ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਲੋਹਾਖੇੜਾ, ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ ਤੇ ਸੰਗਰੂਰ ਤੋਂ ਵੀ ਇਹ ਨੇੜ ਰਹਿ ਜਾਂਦਾ ਦੋਸਤੋ, ਤੇ ਇਹਦੇ ਨੇੜ ਧਨੌਲਾ ਮੰਡੀ ਵੀ ਹੈ। ਸਮਰਾ ਡੇਅਰੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ, ਬਾਈ ਪ੍ਰਦੀਪ ਵੀਰ ਦਾ ਨਾਮ ਹੈ। ਇੱਥੇ ਪਸ਼ੂ ਵਿਕਰੀ ਵਾਲੇ ਰੂਟੀਨ 'ਚ ਆਉਂਦੇ ਰਹਿੰਦੇ ਆ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ 5 ਮੱਝਾਂ ਤੁਹਾਨੂੰ ਦਿਖਾਉਣ ਲੱਗਾ। ਗਾਵਾਂ ਦੇ ਮਾਮਲੇ 'ਚ ਜੇ ਗੱਲ ਕਰੀਏ ਦੋਸਤੋ ਤਾਂ ਇਹ ਵੈੜ ਦੀ ਸ਼ਾਰਟ ਵੀਡੀਓ ਵੀ ਤੁਸੀਂ ਦੇਖੀ ਹੈ, ਕੱਲ੍ਹ ਇਹਦੀ ਵੀਡੀਓ ਚੈਨਲ ਤੇ ਅਪਲੋਡ ਹੋਈ ਸੀ। ਇਹ ਤਰਨਤਾਰਨ ਏਰੀਏ ਦੇ ਇੱਕ ਫਾਰਮ ਵਾਲੇ ਵੀਰ ਨੇ ਖਰੀਦੀ ਹੈ। ਕੱਲ੍ਹ ਨੂੰ ਉਸ ਵੀਰ ਕੋਲ ਇਸ ਗਾਂ ਨੇ ਜਾਣਾ, ਮਤਲਬ ਇਹ ਵਿਕ ਗਈ ਹੈ। ਮੱਝਾਂ ਜਿਹੜੀਆਂ ਉਹ 5 ਹੈ, ਤੁਹਾਨੂੰ ਆਪਾਂ ਡਿਟੇਲ ਪੁੱਛ ਦਿਆਂਗੇ, ਬਾਕੀ ਤੁਸੀਂ ਆ ਕੇ ਚੋ ਲਿਓ, ਤਸੱਲੀ ਕਰ ਲਿਓ, ਕਿਉਂਕਿ ਪੰਜੇ ਹੀ ਮੱਝਾਂ ਸੂਈਆਂ ਸਵਾਈਆਂ ਬਾਈ ਕੋਲ ਅੱਜ ਵਿਕਰੀ ਵਾਲੀਆਂ ਮੌਜੂਦ ਹੈ। ਆਓ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਵਾਲੀ ਮੱਝ ਤੋਂ। ਪ੍ਰਦੀਪ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਤੀਜੀ ਵੀਡੀਓ ਆ ਤੇ ਤੀਜਾ ਹੀ ਦਿਨ ਅੱਜ ਲਗਾਤਾਰ ਹੀ ਬਣਾ ਰਹੇ ਆਪਾਂ।
ਹਾਂ ਬਾਈ, ਬਾਕੀ ਬਾਈ ਜਿੰਨੇ ਵੀ ਜਾਨਵਰ ਹੋਣਗੇ, ਪਹਿਲਾਂ ਆਪਾਂ ਗਾਵਾਂ ਦੇ ਵੀ ਮੱਝਾਂ ਦਾ ਵੀ ਮੰਨ ਲਾ ਰੇਟ ਆਪਾਂ ਰੱਖਿਆ ਜਮੀ ਵਾਜਬ ਰੱਖਣੇ ਤੇ ਵਾਜਬ ਉਹ ਕਰਨਾ।
ਹੂੰ ਹੂੰ
ਕਹਿਣ ਦਾ ਮਤਲਬ ਵੀ ਜਿਵੇਂ ਹੁਣ ਆਹ ਝੋਟੀ ਆ ਗਈ, ਜਿੰਨੇ ਵੀ ਜਾਨਵਰ ਹੋਣਗੇ ਸਾਰਿਆਂ ਦੇ ਵਾਜਬ ਰੇਟ ਰੱਖਣੇ ਨੇ ਵੀ ਜਾਇਜ਼ ਮਾਰਜਨ ਦੀ ਜਾਨਵਰ ਆਪਾਂ ਸੇਲ ਕਰਨੇ ਆ ਕਿ ਅੱਗੇ ਲੈਣ ਵਾਲੇ ਬੰਦੇ ਨੂੰ ਵੀ ਦਿੱਕਤ ਨਾ ਆਵੇ, ਆਪਾਂ ਨੂੰ ਵੀ ਕੋਈ ਆਵੇ ਨਹੀਂ।
ਠੀਕ ਹੈ, ਠੀਕ ਹੈ। ਪਹਿਲੇ ਨੰਬਰ ਤੇ ਮੱਝ ਖੜੀ ਹੈ ਬਾਈ।
ਜਿਹੜੀ ਇਹ ਦੂਜਾ ਸੂਆ ਝੋਟੀ ਬਾਈ ਸੂਈ ਆ, ਕੱਟੀ ਨੂੰ ਇਹਨੇ ਜਨਮ ਦਿੱਤਾ, ਜੇਰ ਵਗੈਰਾ ਡਾਨਾ, 4 ਕਿਲੋ ਬੋਲੀ ਇਹਦੀ ਚੋਈ ਸੀ ਆਪਾਂ ਨੇ।
ਹੂੰ ਠੀਕ ਹੈ।
ਦੁੱਧ ਜਿੱਥੋਂ ਆਪਾਂ ਇਹ ਲਈ ਆ, ਟੋਟਲ ਜਾਨਵਰ ਆਪਣੇ ਹਿਸਾਰ ਦੇ ਹੁੰਦੇ ਆ।
ਹੂੰ ਠੀਕ ਹੈ,
ਇਹਨੇ ਮੰਨ ਕੇ ਦੁੱਧ ਦਿੱਤਾ ਹੋਇਆ ਕਰਮ ਵਾਲੀ ਨੇ 17 ਕਿਲੋ, ਜਿਹੜਾ ਮਰਜ਼ੀ ਸੱਜਣ ਵਾਲੇ।
ਠੀਕ ਹੈ,
ਬਾਕੀ ਰੇਟ ਬਾਈ ਸਾਰੀ ਵਾਜਬੀ ਰੇਟ ਰੱਖਣਾ, 1,35,000 ਦੀ ਇਹ ਝੋਟੀ ਆਪਾਂ ਦੇ ਦਾਂਗੇ।
ਠੀਕ ਹੈ,
ਕਿਤੇ ਵੀ ਸੱਜਣ ਕੋਈ ਟਰਾਈ ਕਰਿਆ ਹੋਵੇ।
ਠੀਕ ਹੈ।
ਤੋਰ ਪੁੱਤ।
ਖੋਲੀ। ਸੋ 1,35,000 ਚ ਦੋਸਤੋ ਇਹ ਦੂਜਾ ਸੂਆ ਬਾਈ ਕਹਿੰਦਾ ਸੂਈ ਹੈ।
ਜਿਹੜੀਆਂ ਝੋਟੀਆਂ ਨੇ ਬਾਈ ਇਹ ਸਾਰੀਆਂ ਜੈਨੂਅਨ ਇਹਨਾਂ ਦੇ ਸਿੰਗ ਨੇ, ਕੋਈ ਆਪਾਂ ਹੱਥ ਫੇਰੀ ਹਲੇ ਇਹਨਾਂ ਦੇ ਕੋਈ ਨਹੀਂ ਕਰਾਈ ਹੋਈ।
ਠੀਕ ਹੈ। ਇਹਦੇ ਨਾਲ ਬੱਚਾ ਕੱਟੀ ਹੈ।
ਚਵਾਈ ਦੀਆਂ ਬਾਈ ਸਾਰੀਆਂ ਸੌਫਟ ਨੇ, ਬਿਲਕੁਲ ਪੋਲੀਆਂ ਬਾਹਰ ਤੋਂ।
ਠੀਕ ਹੈ, ਬਾਹਰ ਹੀ ਤੋਰ ਦੇ ਬਾਈ। ਸੋ ਚਵਾਈ ਦੋਸਤੋ ਨਰਮ ਹੈ, ਪੋਲੀ ਚਵਾਈ ਦੀ ਹੈ, ਬਾਕੀ ਤੁਸੀਂ ਚੋ ਕੇ ਦੇਖ ਲਓਗੇ।
ਬਹੁਤ ਵਧੀਆ ਝੋਟੀ ਆ ਬਾਈ। ਕੋਈ ਵੀ ਸੱਜਣ ਦੇਖੋ ਪੈਸੇ ਇਨਵੈਸਟ ਕਰਦਾ ਅਗਲਾ ਜਾਨਵਰ ਦੀ ਕਰਦਾ।
ਹੂੰ
ਥੋੜੀ ਵੀਰੇ ਸਵੈਲਿੰਗ ਹੈਗੀ ਇਹਨੂੰ, ਜਿਹੜੀ ਚੀਜ਼ ਆ ਹਨਾ ਆਪਣਾ ਦੱਸਣ ਦਾ ਫਰਜ਼ ਬਣਦਾ, ਪਰ ਅੱਡਰ ਕੁਆਲਿਟੀ ਇਹਦੀ ਇੰਨੀ ਕੁ ਸ਼ਾਨਦਾਰ ਆ, ਜਿੱਦਣ ਕਰਮ ਵਾਲੀ ਇਹ ਦੁੱਧ ਦੇ ਪੀਕ ਲੈਵਲ ਤੇ ਆ ਗਈ, ਉਦਣ ਇਹ ਝੋਟੀ ਘੱਟੋ ਘੱਟ ਮਾਰਕੀਟ ਦਾ ਰੇਟ ਜਿਹੜਾ ਇਹ 1.45 ਤੋਂ 1.5 ਦੀ ਮੰਡੀ ਦੇ ਵਿੱਚ ਵਿਕਣ ਦੀ ਹੈ ਇਹ ਝੋਟੀ, ਕਿਉਂਕਿ ਬਰੀਡ ਬਹੁਤ ਆ ਬਾਈ।
ਠੀਕ ਹੈ। ਹੂੰ ਹੂੰ ਠੀਕ ਹੈ।
ਫੇਸ ਕੁਆਲਿਟੀ ਦੇਖ, ਹੋਰ ਬਰੀਕ ਨੇ ਜਮਾ।
ਹੂੰ
ਦੁੱਧ ਵਾਲਾ ਸੱਜਣ ਕੋਈ ਵੀ ਲੈ ਕੇ ਜਾਂਦਾ ਐਨ ਵੀ ਉਹ ਨਹੀਂ ਹੈਗੀ ਚੀਜ਼ ਨਾ ਇਹਨਾਂ ਦੇ ਵਿੱਚ, ਉਹ ਚੀਜ਼ ਤਾਂ ਹੁੰਦੀ ਵੀ ਨਹੀਂ ਕਰਮ ਵਾਲੀ ਦੇ ਵਿੱਚ। ਜਿਵੇਂ ਹੁਣ ਇਹ ਸੂਈ ਆ, ਬਿਨਾਂ ਬੱਚੇ ਤੋਂ ਕੋਈ ਦਿੱਕਤ ਨਹੀਂ, ਜਿੱਧਰ ਦੀ ਮਰਜ਼ੀ ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ।
ਕੁਆਲਿਟੀ ਕਿਉਂਕਿ ਬਾਈ ਇਹਨਾਂ ਦਾ ਤੈਨੂੰ ਪਤਾ ਹੀ ਆ, ਕੁਆਲਿਟੀ ਵਾਲਾ ਜਾਨਵਰ ਤਾਂ ਹੀ ਆਪਾਂ ਕਹਿੰਦੇ ਨੇ ਵੀ ਹਰਿਆਣੇ ਵਾਲਾ ਜਾਨਵਰ ਆ ਬਾਈ, ਬੱਚੇ ਦਾ ਵੀ ਨਹੀਂ ਕਰਦਾ।
ਹੂੰ ਹੂੰ
ਇਹ ਗਾਵਾਂ ਨਾਲ ਦੇ ਹੁੰਦੇ ਆ, ਦੇਖ ਐਦਾਂ ਹੀ ਪਸਮੇ ਆਉਣਾ ਨੇ ਬੱਚਾ, ਨਾਲੇ ਤਾਜੀ ਸੂਈ ਆ, ਨਹੀਂ ਜਾਨਵਰ ਬੈਠਣ ਨਹੀਂ ਦਿੰਦੇ।
ਸਹੀ। ਹੂੰ ਸਹੀ ਹੈ, ਤੋਰ ਦੇ ਬਈ। ਸੋ ਦੋਸਤੋ ਇਹ ਵੀ ਮੱਝ ਤੁਸੀਂ ਦੇਖ ਸਕਦੇ ਹੋ, ਇਹ ਪਹਿਲੇ ਨੰਬਰ ਤੇ ਤੁਹਾਨੂੰ ਤਾਜ਼ੀ ਸੂਈ ਵੀ ਮੱਝ ਦਿਖਾ ਰਹੇ ਹਾਂ, ਜਿਹਨੂੰ ਪਸੰਦ ਆਵੇ।
ਬਾਕੀ ਬਾਈ ਰੇਟ ਦੀ ਆਪਣੀ ਤਸੱਲੀ ਹੋਊਗੀ, 1.35 ਦੇ ਵਿੱਚ ਕਿਤੇ ਮਰਜ਼ੀ ਤਸੱਲੀ ਕਰਿਆ ਵੀ ਇਦਾਂ ਦੇ ਜਾਨਵਰ ਦੀ।
ਠੀਕ ਹੈ।
ਸੋ 1,35,000 ਇਹਦਾ ਰੇਟ ਹੈ।
ਕੱਟੀ ਇਹਦੇ ਮਗਰ ਆ ਬਾਈ, ਵੱਡੇ ਢਾਂਚੇ ਦੀ ਆ। ਕਈ ਵਾਰ ਕੋਈ ਜਾਨਵਰ ਛੋਟਾ ਮੀਡੀਅਮ ਰੇਟ ਬਾਈ ਆਪਣੇ, ਕਿਉਂਕਿ ਬਾਜਵ ਦੱਸਾਂਗੇ ਆਪਾਂ, ਇਹ ਨਹੀਂ ਹੈਗਾ ਕਈ ਵਾਰ ਵੀਰ ਕਹਿੰਦੇ ਨੇ ਵੀ ਰੇਟ ਵਾਜਬ ਆ, ਪਤਾ ਨਹੀਂ ਜਾਨਵਰ ਛੋਟੇ ਹੋਣਗੇ। ਅੱਗੇ ਇਹ ਝੋਟੀ ਆ ਗਈ ਬਾਈ, ਇਹ ਸਾਰੇ ਬੋਲੇ ਚੋਂ ਖਾਲੀ ਆ ਸਵੇਰੇ, ਤੇ ਦੁੱਧ ਨਾਰਮਲ ਦੁੱਧ ਜਿਹੜਾ ਮਰਜ਼ੀ ਸੱਜਣ ਇਹਨੂੰ 14 ਤੋਂ 15 ਕਿਲੋ ਮੰਨ ਕੇ ਲੈ ਲੇ।
ਠੀਕ ਹੈ, ਠੀਕ ਹੈ, ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਰੇਟ ਬਾਈ 1,20,000 ਰੁਪਏ ਦੀ ਇਹਦੀ ਝੋਟੀ ਤੇ ਆਪਾਂ ਪਹੁੰਚ ਕਰ ਦਾਂਗੇ ਮੰਨ ਕੇ ਅੰਮ੍ਰਿਤਸਰ ਏਰੀਏ ਤੱਕ।
ਠੀਕ ਹੈ। ਸੋ ਲਗਭਗ 200 225 ਕਿਲੋਮੀਟਰ ਬਣ ਜਾਣਾ ਦੋਸਤੋ, ਉੱਥੋਂ ਤੱਕ ਪਹੁੰਚ ਹੋ ਜੂਗੀ।
ਤੋਰ ਦੇ।
ਪਹਿਲੇ ਨੰਬਰ ਤੇ ਇਹ ਮੱਝ ਦਿਖਾਈ ਸੀ, ਇਹ ਵੱਡੇ ਢਾਂਚੇ ਦੀ ਮੱਝ ਹੈ।
ਜਿਹੜੇ ਵੀ ਜਾਨਵਰ ਆਪਾਂ ਦਿਖਾਵਾਂਗੇ ਨਾ ਸਾਰਿਆਂ ਦੀ, ਚਾਹੇ ਕੋਈ ਸਿੰਗਲ ਸਿੰਗਲ ਦੀ ਕੋਈ ਸੱਜਣ ਪਹੁੰਚ ਕਰਾ ਲੇ, ਕਿਉਂਕਿ ਜੇ ਆਪਾਂ ਬਾਈ ਮਹੀਨੇ ਦੇ ਵਿੱਚ 100 ਜਾਨਵਰ ਸੇਲ ਕਰਦੇ ਆ ਤਾਂ ਉਹਦੇ ਵਿੱਚੋਂ 80 ਜਾਨਵਰ ਆ ਜਿਹੜੇ ਆਪਣੇ ਆਨਲਾਈਨ ਸੇਲ ਹੁੰਦੇ ਆ।
ਠੀਕ ਹੈ। 1,20,000 ਚ ਪਹੁੰਚ ਤੁਹਾਡੇ ਘਰ ਤੱਕ। ਬਾਕੀ
ਬਹੁਤ ਸ਼ਾਨਦਾਰ ਝੋਟੀਆਂ ਨੇ ਬਾਈ, ਅੱਗੋਂ ਕੋਈ ਦੇਖ ਗਰਦਨ ਤੋਂ ਲਾ ਕੇ ਪਿੱਛੇ ਤੱਕ ਹਰ ਢਾਂਚੇ ਤੋਂ, ਕਹਿੰਦਾ ਮਤਲਬ ਵੀ ਵਧੀਆ ਝੋਟੀ, ਸਾਰੀ ਖਾਲੀ ਉਹ ਦਿਸ ਰਹੀ ਆ, ਅੱਗੋਂ ਥਣ ਵੀ ਮੰਨ ਕੇ ਜਮਾਂ ਖਾਲੀ ਆ।
ਬੰਦ ਬਈ। ਸੋ ਦੋਸਤੋ ਪੁੜੇ ਹਜੇ ਨਿੰਮਦੇ ਆ ਕਿਉਂਕਿ ਹਜੇ ਸੂਈਆਂ ਰਾਤ ਹੀ ਹੈ।
ਲੈ ਜਾ। ਇਹ ਰਾਤ ਹੀ ਸੂਈ ਸੀ ਬਾਈ, ਸਵੇਰੇ ਖਾਲੀ ਕੀਤੀ ਆ।
ਇੱਕ ਵਾਰ ਪਸ਼ੂ ਤਹਿ ਜੀ ਮਾਰ ਜਾਂਦਾ ਤਾਜ਼ਾ ਸੂਆ। 3 ਨੰਬਰ ਤੇ ਇੱਕ ਹੋਰ ਮੱਝ ਇਹਦਾ।
ਇਹ ਬਾਈ 16-17 ਦਿਨਾਂ ਦਾ ਸੂਆ, 15 ਕਿਲੋ ਦੁੱਧ ਕੋਈ ਮਰਜ਼ੀ ਸੱਜਣ ਇਹਨੂੰ ਚੋ ਕੇ ਲੈ ਜਾ। ਅੱਜ ਇਹ ਸਵੇਰੇ ਜਦੋਂ 8-9 ਵਜੇ ਮਾਲ ਪਹੁੰਚਿਆ ਆਪਣੇ ਕੋਲੇ, ਕੱਲ ਵੀਡੀਓ ਤੋਂ ਬਾਅਦ ਹੀ ਗਏ ਸੀ ਹਰਿਆਣੇ।
ਠੀਕ ਹੈ।
ਇਹਦੇ ਥੱਲੇ 15 ਕਿਲੋ ਦੁੱਧ ਤਿਆਰ ਆ, ਕੋਈ ਮਰਜ਼ੀ 2 ਟਾਈਮ 4 ਟਾਈਮ ਆਪਦੀ ਚੋ ਕੇ ਲੈ ਜੇ।
ਠੀਕ ਹੈ। ਕੀ ਭਾਅ ਚ ਦਿਆਂਗੇ ਪ੍ਰਦੀਪ?
ਇਹ ਬਾਈ 1,45,000 ਰੁਪਏ ਦੀ ਪਹੁੰਚ ਕਰਾ ਸਕਦਾਗਾ ਅੰਮ੍ਰਿਤਸਰ ਜਿਹੜੇ ਆਪਾਂ ਜਿਹੜੀ ਕਿੱਥੇ ਵੀ ਆ।
ਠੀਕ ਹੈ।
ਹਾਂਜੀ।
ਇਹ ਤੋਂ ਅੱਗੇ ਜਿਹੜੀ ਝੋਟੀ ਹੈ।
ਅੱਗੇ ਜਿਹੜੀ ਇਹ ਝੋਟੀ ਆ ਬਾਈ, ਇਹਦੀ 1,10,000 ਰੁਪਏ ਦੀ ਪਹੁੰਚ ਕਰ ਦਿਆਂਗੇ। ਮੌਕੇ ਤੇ 8 ਕਿਲੋ ਬੋਲੀ ਇਹਦੇ ਥੱਲੇ ਤਿਆਰ ਆ, ਤੇ 12 ਕਿਲੋ ਦੁੱਧ ਮੰਨ ਕੇ ਇਹ 11 12 11 12 ਨਾਰਮਲ ਦੁੱਧ ਦੇ ਦੂ।
ਠੀਕ ਹੈ, ਠੀਕ ਹੈ, ਠੀਕ ਹੈ,
ਸਾਫ਼ ਬਹੁਤ ਆ ਬਾਈ, ਥਣ ਚੱਡੇ ਦੀ ਬਹੁਤ ਸਾਫ਼ ਆ, ਚਬਾਈ ਇਹਦੀ ਵੀ ਜਮਾਂ ਰੂ ਵਰਗੀ ਪੋਲੀ ਆ।
ਠੀਕ ਹੈ। ਲਾਸਟ ਉੱਤੇ ਜਿਹੜੀ ਮੱਝ ਹੈ।
ਇਹ ਝੋਟੀ ਬਾਈ 1,15,000 ਰੁਪਏ ਦੀ ਇਹਦੀ ਵੀ ਪਹੁੰਚ ਕਰ ਦਿਆਂਗੇ। ਹੁਣ 10 ਕਿਲੋ ਬੋਲੀ ਦੇ ਥੱਲੇ ਤਿਆਰ ਆ, ਪਰਸੋਂ ਸ਼ਾਮ ਦੀ ਇਹ ਸੂਈ ਹੋਈ ਆ।
ਠੀਕ ਹੈ,
ਚਵਾਈ ਦੀਆਂ ਬਾਈ ਸਾਰੀਆਂ ਨਾਰਮਲ ਜਮਾਂ ਐਨ ਸੌਫਟ ਨੇ।
ਠੀਕ ਹੈ।
ਕਹਿਣ ਦਾ ਮਤਲਬ ਬਾਈ ਵਾਜਬ ਰੇਟ 'ਚ ਅੱਗੇ ਵੀ ਆਪਣੇ ਕੋਲ ਰੂਟੀਨ 'ਚ ਜਿੰਨੀਆਂ ਮੱਝਾਂ ਆਉਣਗੀਆਂ, ਰੇਟ ਆਪਾਂ ਬਿਲਕੁਲ ਹੀ ਵਾਜਬ ਰੱਖਣੇ ਨੇ। ਮੱਝ ਸਾਰੀ ਹਰਿਆਣੇ ਦੀ, ਪੰਜਾਬ ਵਾਲੀ ਮੱਝ, ਆਪਾਂ ਨੂੰ ਬਹੁਤ ਫੋਨ ਆਉਂਦੇ ਨੇ ਸੱਜਣਾ ਦੇ। ਕੋਈ ਸੱਜਣ ਇਹ ਨਹੀਂ ਕਹਿ ਸਕਦਾ ਵੀ ਯਾਰ ਸਾਨੂੰ ਕਿਹਾ ਸੀ ਬਾਈ ਲੈ ਲੈਣਾ, ਆਪਾਂ ਜਵਾਬ ਦੇ ਦਿੰਦੇ ਹਾਂ ਵੀਰੇ ਆਪਾਂ ਲੈਣੀ ਨਹੀਂ, ਕਿਉਂਕਿ ਲੈਣ ਵਾਲਾ ਵੀ ਸੱਜਣ ਬਾਈ ਨਾਰਮਲ ਇੱਕ ਲਿਆ ਝੋਟੀ ਨੂੰ ਛੱਡ ਕੇ 14-14 ਕਿਲੋ ਦੁੱਧ ਨਾਰਮਲ ਦੇਣ ਵਾਲੀਆਂ ਨੇ।
ਠੀਕ ਹੈ। ਠੀਕ ਹੈ। ਸੋ ਇਹ ਦੋਸਤੋ ਮੱਝਾਂ ਸੀਗੀਆਂ 5 ਬਾਈ ਕੋਲ, ਤੇ ਅੱਜ ਦੀ ਵੀਡੀਓ 'ਚ ਮੱਝਾਂ ਤੁਹਾਨੂੰ ਸਿਰਫ ਮੱਝਾਂ ਹੀ ਦਿਖਾਉਣੀਆਂ ਸੀ। ਗਾਵਾਂ ਖੜੀਆਂ ਹੋਰ ਵੀ, ਤੁਸੀਂ ਆ ਕੇ ਦੇਖਿਓ, ਵੱਡੀਆਂ ਗਾਵਾਂ, ਕੁਛ ਤਾਜ਼ੀਆਂ ਸੂਈਆਂ ਵੀਆਂ ਗਾਵਾਂ ਅਵੇਲੇਬਲ ਹੈ। ਬਾਕੀ ਪਸ਼ੂ ਖਰੀਦਣ ਲੱਗਿਆਂ ਆ ਕੇ ਦੇਖਣਾ, ਤਸੱਲੀ ਕਰਨਾ ਤੁਹਾਡਾ ਕੰਮ ਹੁੰਦਾ। ਅਸੀਂ ਤੁਹਾਨੂੰ ਵੀਡੀਓ ਸਿਰਫ ਪਸ਼ੂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਪਸ਼ੂ ਬਾਰੇ ਜਾਣਕਾਰੀ ਬਾਈ ਨੇ ਤੁਹਾਨੂੰ ਸਾਰਿਆਂ ਬਾਰੇ ਦਿੱਤੀ ਹੈ। ਜਿਹੜਾ ਪਸ਼ੂ ਖਰੀਦਣਾ ਚਾਹੋ ਚੋ ਸਕਦੇ ਹੋ। ਖਾਸ ਕਰਕੇ 5 ਮੱਝਾਂ ਸੂਈਆਂ ਸਵਾਈਆਂ ਦਿਖਾਈਆਂ, ਇੱਕ ਝੋਟੀ ਥੱਲੇ ਦੁੱਧ ਤਿਆਰ ਹੈ, ਬਾਕੀ ਜਿਹੜੀਆਂ ਝੋਟੀਆਂ ਉਹ ਤਾਜ਼ੀਆਂ ਸੂਈਆਂ ਵੀਆਂ, ਉਹਨਾਂ ਦੇ ਥਣ ਪਾਸ ਹੋ ਜਾਣਗੇ। ਜਿਹੜੀ ਥੱਲੇ ਦੁੱਧ ਤਿਆਰ ਹੈ ਉਹ ਤੁਸੀਂ 2 ਟਾਈਮ 3 ਟਾਈਮ ਚੋ ਵੀ ਸਕਦੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।